ਸਕੂਲੀ ਵਿਦਿਆਰਥੀਆਂ ਨੂੰ ਘਟੀਆ ਕਿਸਮ ਦੀਆਂ ਜਾਂ ਘਟੀਆ ਕੁਆਲਿਟੀ ਦੀਆਂ ਵਰਦੀਆਂ ਮਿਲਦੀਆਂ ਨੇ ਸਕੂਲੀ, ਉਸ ਤੋਂ ਬਾਅਦ ਮਸਲਾ ਭਖ ਜਾਂਦਾ ਹੈ। ਵਿਵਾਦ ਇੱਥੋਂ ਤੱਕ ਭਖਿਆ ਕਿ ਹੁਣ ਇੱਕ SDM ਦੇ ਪੁਤਲੇ ਫੂਕਣ ਦਾ ਐਲਾਨ ਹੋ ਗਿਆ। ਪੁਤਲੇ ਫੂਕ ਮੁਜ਼ਾਹਰਾ ਕੀਤਾ ਜਾਣਾ। ਉਹ ਮੁਜ਼ਾਹਰਾ ਕਿਸ ਵੱਲੋਂ ਕੀਤਾ ਜਾਵੇਗਾ ਔਰ ਇਹ ਗੱਲ ਇੱਥੋਂ ਤੱਕ ਪੁੱਜੀ ਕਿਵੇਂ, ਇਸ ਦੇ ਬਾਰੇ ਤੁਹਾਡੇ ਨਾਲ ਅਸੀਂ ਖਬਰ ਸਾਂਝੀ ਕਰ ਰਹੇ ਹਾਂ। ਦਰਅਸਲ ਮਾਮਲਾ ਜਲਾਲਾਬਾਦ ਸਬ ਡਿਵੀਜ਼ਨ ਦਾ, ਜਿੱਥੋਂ ਦੇ SDM ਨੇ ਇੱਕ ਹੁਕਮ ਜਾਰੀ ਕੀਤਾ। ਉਸ ਹੁਕਮ ਵਿੱਚ ਕੀ ਲਿਖਿਆ ਗਿਆ, ਉਸ ਹੁਕਮ ਦੀ ਜਿਹੜੀ ਚਿੱਠੀ ਜਾਰੀ ਹੋਈ ਹੈ ਉਹ ਸਾਡੇ ਤੱਕ ਪੁੱਜੀ ਹੈ ਸਾਡੇ ਜਾਣਕਾਰਾਂ ਤੋਂ, ਤੁਹਾਡੇ ਨਾਲ ਸਾਂਝੀ ਕਰ ਦਿੰਨੇ ਆ, ਜਿਹੜੀ ਕਿ 24/7/2024 ਨੂੰ ਜਾਰੀ ਕੀਤੀ ਗਈ। ਨੰਬਰ ਉਸ ਦਾ ਲੱਗਿਆ ਹੋਇਆ 388 ਸਟੈਨੋ, ਜਿਸ ਦੇ ਵਿੱਚ ਸੰਮਨ ਹੈ 10 ਮਾਸਟਰਾਂ ਨੂੰ ਭੇਜੇ ਗਏ ਨੇ। ਉਹ 10 ਮਾਸਟਰ ਕਿਹੜੇ-ਕਿਹੜੇ ਨੇ ਔਰ ਸੰਮਨ ਦੇ ਵਿੱਚ ਲਿਖਿਆ ਕੀ ਗਿਆ, ਉਹ ਜਾਣਕਾਰੀ ਸਾਂਝੀ ਕਰਦੇ ਹਾਂ। ਦਰਅਸਲ ਵਿਸ਼ਾ ਜਿਹੜਾ ਉਹ ਪ੍ਰਾਇਮਰੀ ਸਕੂਲ ਦੇ ਬੱਚਿਆਂ ਨੂੰ ਘਟੀਆ ਵਰਦੀਆਂ ਮਿਲਣ ਸੰਬੰਧੀ ਹੈ, ਜਿਸ ਦੇ ਵਿੱਚ ਇੱਕ ਕਾਪੀ ਹੈ ਜਿਹੜੀ BPEO Jalalabad 1, BPEO Jalalabad 2 ਤੇ BPEO ਗੁਰੂ ਹਰਸਹਾਏ 3 ਇਹਨਾਂ ਨੂੰ ਭੇਜੀ ਗਈ ਹੈ। ਇਸ ਦੇ ਵਿੱਚ ਇਹ ਲਿਖਿਆ ਗਿਆ ਕਿ ਹੇਠ ਲਿਖੇ ਅਨੁਸਾਰ ਵਿਅਕਤੀਆਂ ਦੀ ਇਤਲਾਹ ਕਰਵਾਈ ਜਾਵੇ ਕਿ ਉਹ ਮਿਤੀ 26/7/2024 ਨੂੰ ਬਾਅਦ ਦੁਪਹਿਰ 3 ਵਜੇ ਸਮੇਤ ਸਬੂਤ ਇਸ ਦਫ਼ਤਰ ਵਿੱਚ ਹਾਜ਼ਰ ਹੋਣ। 10 ਮਾਸਟਰਾਂ ਨੂੰ ਤਲਬ ਕੀਤਾ ਗਿਆ। ਕਿਸ ਵੱਲੋਂ? SDM Jalalabad ਵੱਲੋਂ, ਜਿਸ ਦੇ ਵਿੱਚ ਲਿਖਿਆ ਗਿਆ ਹੈ ਕਿ ਜੋ ਕਰ ਤਾਮੀਲ ਅਸਾਲਤਨ ਨਾ ਹੋਵੇ ਤਾਂ ਇਸ ਨੋਟਿਸ ਦੀ ਇੱਕ ਕਾਪੀ ਉਸ ਦੇ ਘਰ ਦਿੱਤੀ ਜਾਵੇ, ਇੱਕ ਕਾਪੀ ਉਸ ਘਰ ਅੱਗੇ ਪਿੰਡ ਦੇ ਚੌਂਕੀਦਾਰ ਜਾਂ ਮੋਹਤਬਾਰ ਵਿਅਕਤੀ ਦੀ ਹਾਜ਼ਰੀ ਵਿੱਚ ਦਿੱਤੀ ਜਾਵੇ। ਕਹਿਣ ਦਾ ਭਾਵ ਕਿ ਉਹ ਕਿਸੇ ਨਾ ਕਿਸੇ ਤਰ੍ਹਾਂ ਇਹ ਚਿੱਠੀ ਉਹਨਾਂ ਤੱਕ ਪਹੁੰਚਾ ਦਿਓ, ਮਾਸਟਰਾਂ ਤੱਕ। ਅੱਜ ਕੱਲ੍ਹ WhatsApp ਦਾ ਜ਼ਮਾਨਾ ਹੈ, ਉਹ ਚਿੱਠੀ ਉਹਨਾਂ ਮਾਸਟਰਾਂ ਤੱਕ ਪੁੱਜੀ ਵੀ ਹੋਣੀ ਹੈ। ਪਰ ਸਵਾਲ ਇਹ ਪੈਦਾ ਹੋ ਰਿਹਾ ਹੈ, ਜਿਸ ਕਰਕੇ ਰੋਸ ਵਿੱਚ ਆ ਗਈ ਇਹ ਚਿੱਠੀ। ਜਦੋਂ ਆਈ ਤਾਂ ਅਧਿਆਪਕ ਜਥੇਬੰਦੀਆਂ ਨੇ ਵੀ ਵਿਰੋਧ ਕੀਤਾ। ਪਹਿਲਾਂ ਤਾਂ ਅਧਿਆਪਕ ਜਥੇਬੰਦੀਆਂ ਸਮੇਂ-ਸਮੇਂ ਸਿਰ ਦੇ ਉੱਤੇ ਇਹ ਗੱਲ ਤੋਂ ਜਾਣੂ ਕਰਵਾਉਂਦੀਆਂ ਰਹਿੰਦੀਆਂ ਸਰਕਾਰਾਂ ਨੂੰ ਕਿ ਵਰਦੀਆਂ ਸਮੇਂ ਸਿਰ ਤੇ ਮਿਲਦੀਆਂ ਨਹੀਂ। ਸਰਦੀ ਦਾ ਮੌਸਮ ਆ ਜਾਂਦਾ ਤੇ ਹਾਲੇ ਗਰਮੀ ਦੀਆਂ ਵਰਦੀਆਂ ਵੰਡੀਆਂ ਜਾ ਰਹੀਆਂ ਹੁੰਦੀਆਂ, ਤੇ ਗਰਮੀ ਦੀਆਂ ਵਰਦੀਆਂ ਵੰਡਣੀਆਂ ਹੁੰਦੀਆਂ ਉਦੋਂ ਤੱਕ ਸਰਦੀ ਆ ਜਾਂਦੀ ਹੈ। ਕਈ ਵਾਰੀ ਇਸ ਤਰ੍ਹਾਂ ਹੋਇਆ, ਇਸ ਸਰਕਾਰ 'ਚ ਨਹੀਂ, ਪਹਿਲਾਂ ਵੀ ਬਹੁਤ ਵਾਰੀ ਇਸ ਤਰ੍ਹਾਂ ਦੇ ਮਾਮਲੇ ਸਾਹਮਣੇ ਆਏ ਨੇ। ਪਰ ਹੁਣ ਨਵਾਂ ਮਸਲਾ ਕੀ ਹੈ? ਇਹ 10 ਮਾਸਟਰਾਂ ਨੂੰ ਤਲਬ ਕੀਤਾ ਗਿਆ, ਜਿਸ ਵਿੱਚ ਸਭ ਤੋਂ ਪਹਿਲਾ ਨਾਮ ਮਾਸਟਰ ਅਸ਼ੋਕ ਕੁਮਾਰ ਸਰਾਰੀ ਦਾ, ਜੋ ਕਿ ਸੂਬਾ ਕਮੇਟੀ ਮੈਂਬਰ ਨੇ। ਮਾਸਟਰ ਜਗਨੰਦਨ ਸਿੰਘ ਹੈੱਡ ਟੀਚਰ ਪੰਜਾਬ ਪ੍ਰਧਾਨ, ਕਿਉਂਕਿ ਜਥੇਬੰਦੀ ਦੇ ਜਿਹੜੇ ਨੇ ਅਧਿਆਪਕਾਂ ਨੇ ਮੁੱਦਾ ਚੁੱਕਿਆ ਸੀ, ਉਹਨਾਂ ਨੂੰ ਹੀ ਉਲਟਾ ਪੁੱਛਿਆ ਗਿਆ ਕਿ ਘਟੀਆ ਵਰਦੀਆਂ ਮਿਲਣ ਸੰਬੰਧੀ। ਤੀਜੇ ਨੰਬਰ ਤੇ ਮਾਸਟਰ ਇੰਦਰਜੀਤ ਸਿੰਘ ਬਲਾਕ ਪ੍ਰਧਾਨ ਜਲਾਲਾਬਾਦ 1, ਮਾਸਟਰ ਦਲੀਪ ਸਿੰਘ ਸੈਣੀ ਬਲਾਕ ਪ੍ਰਧਾਨ ਜਲਾਲਾਬਾਦ 2, master Madan Lal head teacher, master Bachan Singh head teacher, master Prem Singh, master Malkiat Singh, master Gurmeet Singh, ਇਹਨਾਂ ਦੇ ਵੱਲ ਆ ਜਿਹੜੀ ਇਹ ਚਿੱਠੀ ਭੇਜ ਦਿੱਤੀ ਗਈ ਹੈ ਔਰ ਨਾਲ ਹੀ ਜਵਾਬ ਤਲਬੀ ਮੰਗੀ ਗਈ ਹੈ। ਪਰ ਸਵਾਲ ਇਹ ਪੈਦਾ ਹੁੰਦਾ ਹੈ ਕਿ ਜਿਹੜੀਆਂ ਘਟੀਆ ਵਰਦੀਆਂ ਵੰਡੀਆਂ ਗਈਆਂ ਨੇ, ਉਸ ਸੰਬੰਧੀ ਜਿਹੜੀ ਇਹ ਜਵਾਬ ਤਲਬੀ ਕੀ ਇਹਨਾਂ ਮਾਸਟਰਾਂ ਦੀ ਬਣਦੀ ਹੈ, ਜਾਂ ਫਿਰ ਇਸ ਯੂਨੀਅਨ ਨੇ ਜਿਹੜੇ ਸਵਾਲ ਖੜੇ ਕੀਤੇ ਨੇ ਤੇ ਉਸ ਦੇ ਲਈ ਚਿੱਠੀ ਪੱਤਰ ਕੱਢ ਦਿੱਤਾ ਗਿਆ। ਹੁਣ ਇਸ ਦੇ ਵਿੱਚ ਬਾਕੀ ਭਰਾਤਰੀ ਜਥੇਬੰਦੀਆਂ ਉਹਨਾਂ ਮਾਸਟਰਾਂ ਦੇ ਹੱਕ ਵਿੱਚ ਨਿੱਤਰਦੀਆਂ ਦਿਖਾਈ ਦੇ ਰਹੀਆਂ ਨੇ ਤੇ SDM ਨੂੰ ਚੇਤਾਵਨੀ ਦਿੱਤੀ ਗਈ ਹੈ।
ਚੇਤਾਵਨੀ ਕੀ ਦਿੱਤੀ ਗਈ ਹੈ, ਉਹ ਵੀ ਤੁਹਾਡੇ ਨਾਲ ਜਾਣਕਾਰੀ ਸਾਂਝੇ ਕਰ ਦਿੰਨੇ ਆ। ਬੱਚਿਆਂ ਨੂੰ ਦਿੱਤੀਆਂ ਜਾਣ ਵਾਲੀਆਂ ਗੈਰ ਮਿਆਰੀ ਵਰਦੀਆਂ ਦੀ ਜਾਂਚ ਕਰਨ ਦੀ ਬਜਾਏ ਅਧਿਆਪਕਾਂ ਨੂੰ ਨੋਟਿਸ ਕੱਢਣ ਵਾਲੇ SDM ਖਿਲਾਫ ਪੁਤਲਾ ਫੂਕ ਮੁਜ਼ਾਹਰਾ ਕੀਤਾ ਜਾਵੇਗਾ। ਇਹ ਗੱਲ ਦਾ ਐਲਾਨ ਹੋਇਆ ਤੇ ਅਧਿਆਪਕਾਂ ਖਿਲਾਫ ਬਿਨਾਂ ਵਜ੍ਹਾ ਨੋਟਿਸ ਕੱਢਣ ਵਾਲੇ SDM ਦਾ AISF ਤੇ AIYF ਨੇ ਸਖਤ ਨੋਟਿਸ ਲਿਆ। ਦਰਅਸਲ ਪੰਜਾਬ ਸਰਕਾਰ ਦੇ ਸਿੱਖਿਆ ਵਿਭਾਗ ਵੱਲੋਂ ਪ੍ਰਾਇਮਰੀ ਸਕੂਲ ਦੇ ਵਿਦਿਆਰਥੀਆਂ ਨੂੰ ਦਿੱਤੀਆਂ ਜਾਣ ਵਾਲੀਆਂ ਵਰਦੀਆਂ ਘਟੀਆ ਕੱਪੜੇ ਦੀਆਂ ਮਿਲਣ ਅਤੇ ਵਿਦਿਆਰਥੀਆਂ ਨੂੰ ਟਾਈ, ਬੈਲਟ ਤੇ I card ਨਾ ਮਿਲਣ ਦਾ ਬੱਚਿਆਂ ਦੇ ਮਾਪਿਆਂ ਵੱਲੋਂ ਭਾਰੀ ਰੋਸ ਪਾਇਆ ਜਾ ਰਿਹਾ ਸੀ। ਇਸ ਰੋਸ ਨੂੰ ਦੇਖਦਿਆਂ ਹੋਇਆਂ ਸੰਬੰਧਿਤ ਸਕੂਲਾਂ ਦੇ ਅਧਿਆਪਕਾਂ ਵੱਲੋਂ ਪੰਜਾਬ ਸਰਕਾਰ ਤੇ ਸਿੱਖਿਆ ਵਿਭਾਗ ਤੋਂ ਮੰਗ ਕੀਤੀ ਗਈ ਸੀ ਕਿ ਉਹਨਾਂ ਨੂੰ ਮਿਆਰੀ ਵਰਦੀਆਂ ਦਿੱਤੀਆਂ ਜਾਣ। ਇਸ ਵਿੱਚ ਗਲਤ ਮੰਗ ਕੀ ਕਰ ਲਈ ਮਾਪਿਆਂ ਨੇ ਕਿ ਉਹਨਾਂ ਦੇ ਬੱਚਿਆਂ ਨੂੰ ਘਟੀਆ ਮਿਆਰ ਦੀਆਂ ਵਰਦੀਆਂ ਮਿਲੀਆਂ ਨੇ, ਤਾਂ ਇਸ ਦੇ ਵਿੱਚ ਜਦੋਂ ਸਿੱਖਿਆ ਵਿਭਾਗ ਨੂੰ ਹੀ ਜਿਹੜਾ ਹੈ, ਕਿਉਂਕਿ ਮਾਂ-ਬਾਪ, ਮਾਈ-ਬਾਪ ਕੌਣ ਹੈ ਬੱਚਿਆਂ ਦਾ, ਸਕੂਲੀ ਬੱਚਿਆਂ ਦਾ? ਸਿੱਖਿਆ ਵਿਭਾਗ, ਤੇ ਉਹਨਾਂ ਨੂੰ ਇਸ ਬਾਰੇ ਜਿਹੜਾ ਵਰਦੀਆਂ ਦਿੱਤੇ ਜਾਣ ਦੀ ਮੰਗ ਕੀਤੀ ਗਈ। ਇਸ ਸੰਬੰਧੀ ਕੁਝ ਅਖਬਾਰਾਂ 'ਚ ਅਧਿਆਪਕ ਜਥੇਬੰਦੀਆਂ ਦੀ ਮੰਗ ਦੀ ਖਬਰ ਪ੍ਰਕਾਸ਼ਿਤ ਹੋਈ ਸੀ ਕਿ ਜਿਸ ਤੋਂ ਬਾਅਦ ਇਹ ਮੰਨਿਆ ਗਿਆ, ਦਾਅਵਾ ਕੀਤਾ ਗਿਆ ਕਿ ਪ੍ਰਸ਼ਾਸਨ ਨੂੰ ਆਪਣੇ ਹੱਥਾਂ ਪੈਰਾਂ ਦੀ ਪੈ ਗਈ ਤੇ ਜਲਾਲਾਬਾਦ ਦੇ SDM ਵੱਲੋਂ ਅਧਿਆਪਕ ਜਥੇਬੰਦੀਆਂ ਦੇ ਆਗੂਆਂ ਖਿਲਾਫ ਇੱਕ ਨੋਟਿਸ ਜਾਰੀ ਕਰ ਦਿੱਤਾ ਗਿਆ। ਉਹਨਾਂ ਨੂੰ ਜਵਾਬ ਦੇਣ ਲਈ ਆਖਿਆ ਗਿਆ, 26 ਤਰੀਕ ਨੂੰ ਤਲਬ ਕੀਤਾ ਗਿਆ। ਇਸ ਨੋਟਿਸ ਦਾ ਸਖਤ ਜਿਹੜਾ ਅੱਗੇ ਹੋਰ ਨੋਟਿਸ ਲਿਆ ਗਿਆ। ਜਿਹੜੀਆਂ ਜਥੇਬੰਦੀਆਂ ਨੇ ਉਹ ਉਹਨਾਂ ਅਧਿਆਪਕਾਂ ਦੇ ਹੱਕ ਵਿੱਚ ਆ ਗਈਆਂ, ਪਰ SDM ਖਿਲਾਫ ਪੁਤਲਾ ਫੂਕ ਮੁਜ਼ਾਹਰਾ ਕਰਨ ਦਾ ਐਲਾਨ ਕਰ ਦਿੰਦੇ ਨੇ। ਇਸ ਸੰਬੰਧੀ ਸੁਤੰਤਰ ਭਵਨ ਜਲਾਲਾਬਾਦ ਵਿਖੇ ਸੱਦੀ ਗਈ ਪ੍ਰੈਸ ਕਾਨਫਰੰਸ ਨੂੰ ਸੰਬੋਧਨ ਕਰਦਿਆਂ ਸਰਬ ਭਾਰਤ ਨੌਜਵਾਨ ਸਭਾ ਦੇ ਸੂਬਾ ਪ੍ਰਧਾਨ ਐਡਵੋਕੇਟ ਪਰਮਜੀਤ ਸਿੰਘ ਢਾਬਾ ਤੇ ਆਲ ਇੰਡੀਆ ਸਟੂਡੈਂਟਸ ਫੈਡਰੇਸ਼ਨ ਦੇ ਸੂਬਾ ਪ੍ਰਧਾਨ ਰਮਨ ਧਰਮੂਵਾਲਾ ਨੇ ਕਿਹਾ ਕਿ ਦੇਸ਼ ਦੇ ਨਿਰਮਾਤਾ ਅਧਿਆਪਕਾਂ ਨਾਲ ਇਸ ਤਰ੍ਹਾਂ ਦਾ SDM ਅਤੇ ਸਰਕਾਰ ਦਾ ਵਿਹਾਰ ਬਹੁਤ ਹੀ ਮੰਦਭਾਗੀ ਗੱਲ ਹੈ ਤੇ ਇਸ ਨੂੰ ਕਿਸੇ ਵੀ ਕੀਮਤ ਤੇ ਬਰਦਾਸ਼ਤ ਨਹੀਂ ਕੀਤਾ ਜਾਵੇਗਾ। ਇਸ ਤੋਂ ਬਾਅਦ ਆਗੂਆਂ ਨੇ ਬਿਆਨ ਜਾਰੀ ਕਰਕੇ ਵੀ ਕਿਹਾ ਕਿ SDM ਨੂੰ ਗੈਰ ਮਿਆਰੀ ਵਰਦੀਆਂ ਦੀ ਜਾਂਚ ਕਰਵਾਉਣੀ ਚਾਹੀਦੀ ਹੈ, ਨਾ ਕਿ ਅਧਿਆਪਕਾਂ ਖਿਲਾਫ ਕੋਈ ਨੋਟਿਸ ਕੱਢ ਕੇ ਉਹਨਾਂ ਨੂੰ ਦਬਾਉਣ ਦੀ ਸਾਜ਼ਿਸ਼ ਰਚਣੀ ਚਾਹੀਦੀ ਹੈ। ਉਹਨਾਂ ਕਿਹਾ ਕਿ ਪੰਜਾਬ ਦੇ ਕਿਸੇ ਵੀ ਅਧਿਆਪਕ ਖਿਲਾਫ ਹੁੰਦੀ ਵਧੀਕੀ ਨੂੰ ਬਰਦਾਸ਼ਤ ਨਹੀਂ ਕੀਤਾ ਜਾਵੇਗਾ। ਉਹਨਾਂ ਪੰਜਾਬ ਸਰਕਾਰ ਅਤੇ SDM ਨੂੰ ਚੇਤਾਵਨੀ ਦਿੰਦਿਆਂ ਕਿਹਾ ਕਿ ਅਧਿਆਪਕਾਂ ਖਿਲਾਫ ਕੱਢੇ ਗਏ ਗੈਰ ਕਾਨੂੰਨੀ ਅਤੇ ਗੈਰ ਸੰਵਿਧਾਨਕ ਨੋਟਿਸ ਨੂੰ ਤੁਰੰਤ ਵਾਪਸ ਲਿਆ ਜਾਵੇ, ਨਹੀਂ ਤਾਂ ਦੋਨੋਂ ਜਥੇਬੰਦੀਆਂ ਜ਼ਿਲ੍ਹੇ ਭਰ ਵਿੱਚ ਸਖਤ ਐਕਸ਼ਨ ਕਰਨ ਲਈ ਮਜਬੂਰ ਹੋਣਗੀਆਂ। ਆਗੂਆਂ ਨੇ ਅੱਗੇ ਚੇਤਾਵਨੀ ਦਿੰਦਿਆਂ ਇਹ ਵੀ ਆਖਿਆ ਨਾਲ ਕਿ ਪਹਿਲਾਂ ਬੱਚਿਆਂ ਦੀਆਂ ਵਰਦੀਆਂ ਬਣਾਉਣ ਲਈ ਸਕੂਲ ਨੂੰ ਪ੍ਰਤੀ ਬੱਚਾ 600 ਰੁਪਏ ਦਿੱਤੇ ਜਾਂਦੇ ਹਨ, ਜਿਸ ਵਿੱਚ ਅਧਿਆਪਕ ਆਪਣੇ ਕੋਲੋਂ ਵੀ ਪੈਸੇ ਖਰਚ ਕੇ ਆਪਣੇ ਸਕੂਲ ਦੇ ਵਿਦਿਆਰਥੀਆਂ ਦੀਆਂ ਆਪ ਵਧੀਆ ਕੱਪੜੇ ਲੈ ਕੇ ਵਰਦੀਆਂ ਬਣਵਾ ਕੇ ਬੱਚਿਆਂ ਨੂੰ ਪਾਉਂਦੇ ਰਹੇ ਨੇ। ਉਹਨਾਂ ਇਹ ਵੀ ਮੰਗ ਕੀਤੀ ਕਿ ਅਧਿਆਪਕਾਂ ਤੋਂ ਗੈਰ ਵਿੱਦਿਅਕ ਕੰਮ ਲੈਣ ਦੀ ਬਜਾਏ ਖੁਦ ਸਰਕਾਰ ਵਰਦੀਆਂ ਬਣਾਉਣ ਦਾ ਕੰਮ ਆਪਣੇ ਹੱਥ ਵਿੱਚ ਲਵੇ, ਉਸ ਦੀ ਜ਼ਿੰਮੇਵਾਰੀ ਚੱਕੇ ਤੇ ਵਧੀਆ ਤੇ ਮਿਆਰੀ ਕੱਪੜਾ ਲੈ ਕੇ ਬੱਚਿਆਂ ਨੂੰ ਵਰਦੀਆਂ ਮੁਹੱਈਆ ਕਰਵਾਉਣ। ਇਸ ਕਾਨਫਰੰਸ ਦੇ ਵਿੱਚ ਇਸ ਸੰਬੰਧਿਤ ਜਥੇਬੰਦੀਆਂ ਦੇ ਜਿਹੜੇ ਆਗੂ ਸ਼ਾਮਲ ਹੋਏ ਤੇ ਉਹਨਾਂ ਨੇ ਆਖਿਆ ਕਿ ਅਧਿਆਪਕਾਂ ਤੋਂ ਜਵਾਬ ਤਲਬੀ ਕਾਹਦੀ ਹੈ, ਕਿਉਂਕਿ ਅਧਿਆਪਕ ਤਾਂ ਖੁਦ ਆਪਣੀ ਜੇਬ ਦੇ ਵਿੱਚੋਂ, ਕਈ ਵਾਰ ਸਕੂਲਾਂ ਦੇ ਵਿੱਚ ਵੇਖਿਆ ਗਿਆ ਕਿ ਸਰਕਾਰੀ ਸਕੂਲਾਂ ਦਾ ਮਿਆਰ ਜਿੱਥੇ-ਜਿੱਥੇ ਉੱਚਾ ਚੁੱਕਿਆ ਗਿਆ, ਉਸ ਦੇ ਵਿੱਚ ਅਧਿਆਪਕਾਂ ਦਾ ਬੜਾ ਵੱਡਾ ਯੋਗਦਾਨ ਹੁੰਦਾ ਹੈ। ਤਾਂ ਇਹ 10 ਅਧਿਆਪਕਾਂ ਨੂੰ, ਮਾਸਟਰਾਂ ਨੂੰ ਕਿਉਂ ਤਲਬ ਕੀਤਾ ਗਿਆ? ਇਹ SDM Jalalabad ਦੇ ਉੱਤੇ ਸਵਾਲ ਉੱਠੇ ਨੇ। ਹੁਣ ਇਸ ਬਾਬਤ ਉਹ ਖੁਦ ਮੀਡੀਆ ਦੇ ਵਿੱਚ ਆ ਕੇ ਸਪਸ਼ਟੀਕਰਨ ਕੀ ਦਿੰਦੇ ਨੇ, ਇਹ ਆਉਣ ਵਾਲੇ ਸਮੇਂ 'ਚ ਪਤਾ ਲੱਗਣਾ ਹੈ। ਪਰ ਕੱਲਾ ਅਧਿਆਪਕਾਂ ਨੂੰ ਤਲਬ ਕਰ ਲੈਣ ਦੇ ਨਾਲ ਕੀ ਵੱਖ-ਵੱਖ ਸਰਕਾਰੀ ਸਕੂਲਾਂ ਵਿੱਚ ਜਾ ਰਹੀਆਂ ਬੱਚਿਆਂ ਦੀਆਂ ਘੱਟ ਮਿਆਰੀ ਵਰਦੀਆਂ ਕਹਿ ਲਓ ਜਾਂ ਮਾੜੀਆਂ ਵਰਦੀਆਂ ਜਿਹੜੀਆਂ ਵੰਡੀਆਂ ਜਾ ਰਹੀਆਂ ਨੇ, ਦਿੱਤੀਆਂ ਜਾ ਰਹੀਆਂ ਨੇ, ਤਾਂ ਉਸ ਦੇ ਵਿੱਚ ਕਿਵੇਂ ਪੂਰੀ ਪਵੇਗੀ? ਕਿਉਂਕਿ 600 ਰੁਪਏ ਦੀ ਨਿਗੂਣੀ ਜਿਹੀ ਰਾਸ਼ੀ ਦੇ ਨਾਲ ਇੱਕ ਬੱਚੇ ਦੀ ਵਧੀਆ ਕੁਆਲਿਟੀ ਦੀ ਵਰਦੀ ਹੈ ਜਿਹੜੀ ਤਿਆਰ ਕਰਨੀ, ਉਹ ਸੰਭਵ ਹੀ ਨਹੀਂ ਅੱਜ ਦੇ ਜ਼ਮਾਨੇ ਦੇ ਵਿੱਚ। ਇਸ ਕਰਕੇ ਸਰਕਾਰ ਨੂੰ ਜਿੱਥੇ ਵਰਦੀਆਂ ਸੰਬੰਧਿਤ ਫੰਡ ਵਧਾਉਣ ਦੀ ਲੋੜ ਹੈ, ਉੱਥੇ ਹੀ ਸਹੀ ਦਿਸ਼ਾ ਵੱਲ ਐਕਸ਼ਨ ਲੈਣ ਦੀ ਲੋੜ ਹੈ। ਹਾਲਾਂਕਿ ਜਾਂਚ ਹੋਣੀ ਚਾਹੀਦੀ ਸੀ। ਜੇਕਰ ਬੱਚਿਆਂ ਦੀਆਂ ਵਰਦੀਆਂ ਦਾ ਪੈਸਾ ਸਰਕਾਰ ਨੇ ਪੂਰਾ ਘੱਲਿਆ, ਉਸ ਦੇ ਨਾਲ ਵਧੀਆ ਤਿਆਰ ਹੋ ਸਕਦੀਆਂ ਸੀ ਵਰਦੀਆਂ। ਜੇਕਰ ਅਧਿਆਪਕਾਂ ਨੇ ਵਿੱਚ ਕੋਈ ਤੇਰ-ਮੇਰ ਕੀਤੀ ਹੈ, ਕੋਈ ਗੜਬੜੀ ਕੀਤੀ ਹੈ, ਤੇ ਜਾਂਚ ਹੋਣੀ ਚਾਹੀਦੀ ਹੈ। ਜਾਂਚ ਕਰਕੇ ਸੰਬੰਧਿਤ ਅਧਿਆਪਕਾਂ ਦੇ ਖਿਲਾਫ ਕੋਈ ਵੀ ਐਕਸ਼ਨ ਲਿਆ ਜਾ ਸਕਦਾ ਹੈ, ਪਰ ਬਿਨਾਂ ਜਾਂਚ ਦੇ ਇਕੱਲਾ ਅਧਿਆਪਕਾਂ ਨੂੰ ਤਲਬ ਕਰਕੇ ਪੁੱਛਿਆ ਜਾਣਾ, ਇਹ ਉੱਥੋਂ ਦੀਆਂ ਜਥੇਬੰਦੀਆਂ ਦੇ ਸੰਬੰਧਿਤ ਭਰਾਤਰੀ ਜਥੇਬੰਦੀਆਂ ਨੇ ਇਸ ਦਾ ਵਿਰੋਧ ਕੀਤਾ ਹੈ ਔਰ ਉਹ ਅਧਿਆਪਕਾਂ ਦੇ ਹੱਕ ਵਿੱਚ ਨਿੱਤਰੇ ਨੇ। SDM Jalalabad ਤੇ ਸਰਕਾਰ ਦੇ ਖਿਲਾਫ ਪੁਤਲਾ ਫੂਕ ਮੁਜ਼ਾਹਰਾ ਕਰਨ ਦੇ ਐਲਾਨ ਕਰ ਦਿੱਤੇ ਨੇ ਔਰ ਉਹਨਾਂ ਨੇ ਕਿਹਾ ਕਿ ਜਦੋਂ ਤੱਕ ਜੇਕਰ ਅਧਿਆਪਕਾਂ ਦੇ ਉੱਤੇ ਦਬਾਅ ਇਸੇ ਤਰ੍ਹਾਂ ਬਣਾਇਆ ਗਿਆ, ਆਵਾਜ਼ ਦੱਬੀ ਗਈ, ਤਾਂ ਫਿਰ ਉਹ ਪੁਤਲਾ ਜ਼ਰੂਰ ਫੂਕਣਗੇ, ਨਹੀਂ ਤਾਂ ਫਿਰ ਇਸ ਐਕਸ਼ਨ ਨੂੰ ਟਾਲਿਆ ਵੀ ਜਾ ਸਕਦਾ ਹੈ। ਫਿਲਹਾਲ ਇਸ ਜਾਣਕਾਰੀ 'ਚ ਇੰਨਾ ਹੀ। ਤੁਸੀਂ ਬਣੇ ਰਹੋ ABC Punjab ਦੇ ਨਾਲ।